ਬੌਲੇ ਜਿਹੇ ਹੋਏ ਫਿਰਦੇ ਨੇ ਹੁਣ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਮੇਰਾ ਕੀ ਕਸੂਰ ਹੈ? ਮੈਂ ਕਿਹਾ ਯਾਰ ਲੋਕਾਂ ਨਾਲ ਗੱਲ ਕਰੋ। ਮੈਂ ਤਾਂ ਇਹ ਕਿਹਾ ਭਾਈ ਜੀ ਉਹ ਤੁਹਾਨੂੰ ਚੱਜ ਦੇ ਨਹੀਂ ਲੱਗਦੇ, ਇੱਧਰ ਆ ਜਾਓ, ਆਪਾਂ ਕਰ ਲੈਂਦੇ ਹਾਂ ਕੰਮ। ਉਹ ਕਹਿੰਦੇ ਚੱਲ ਆਪਾਂ ਇੱਧਰ ਆ ਜਾਂਦੇ ਹਾਂ। ਉਹ ਇੱਧਰ ਆ ਕੇ ਗਾਲਾਂ ਮੈਨੂੰ ਕੱਢੀਆਂ ਨੂੰ ਸੀ। ਇਹ ਆਇਆ ਕਹਿੰਦੇ ਇਹ ਆ ਗਿਆ ਲੈ। ਅਸੀਂ ਤਾਂ ਹਾਰਦੇ ਹੀ ਨਹੀਂ ਕਦੇ। ਉਹਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ, ਕੁਦਰਤੀ ਹੈ ਜੀ ਇਹ। ਉਹਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ। ਬੌਲੇ ਜਿਹੇ ਹੋਏ ਫਿਰਦੇ ਨੇ ਹੁਣ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਮੇਰਾ ਕੀ ਕਸੂਰ ਹੈ? ਮੈਂ ਕਿਹਾ ਯਾਰ ਲੋਕਾਂ ਨਾਲ ਗੱਲ ਕਰੋ। ਮੈਨੂੰ ਕਿਉਂ ਗਾਲਾਂ ਕੱਢੀਆਂ? ਲੋਕਾਂ ਨਾਲ ਗੱਲ ਕਰੋ ਭਾਈ, ਉਹ ਰੁੱਸੇ ਨੇ ਤੁਹਾਡੇ ਨਾਲ। ਮੈਂ ਤਾਂ ਇਹ ਕਿਹਾ ਭਾਈ ਜੇ ਉਹ ਤੁਹਾਨੂੰ ਚੱਜ ਦੇ ਨਹੀਂ ਲੱਗਦੇ, ਇੱਧਰ ਆ ਜਾਓ, ਆਪਾਂ ਕਰ ਲੈਂਦੇ ਹਾਂ ਕੰਮ। ਉਹ ਕਹਿੰਦੇ ਚੱਲ ਆਪਾਂ ਇੱਧਰ ਆ ਜਾਂਦੇ ਹਾਂ। ਉਹ ਇੱਧਰ ਆ ਕੇ ਗਾਲਾਂ ਮੈਨੂੰ ਕੱਢੀਆਂ ਨੂੰ ਸੀ। ਇਹ ਆਇਆ ਕਹਿੰਦੇ ਇਹ ਆ ਗਿਆ ਲੈ। ਮਤਲਬ ਤੁਸੀਂ ਇਹ ਦੇਖ ਲਓ, ਹੈਰਾਨੀ ਦੀ ਗੱਲ ਦੇਖ ਲਓ, ਹੈਰਾਨੀ ਦੀ, ਕਿ ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲਓ, ਵੱਡੇ ਮੱਛਾਂ ਨੂੰ, ਵੱਡੇ ਜਿਹੜੇ ਹੈਗੇ ਨੇ ਤਸਕਰ, ਇਹਨਾਂ ਨੂੰ ਫੜੋ। ਜਿੱਦੇ ਫੜ ਲਏ ਉਦੋਂ ਉਹਨਾਂ ਦੇ ਹੱਕ 'ਚ ਆ ਗਏ ਜੀ, ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ। ਬਹੁਤ ਲੋਕਤੰਤਰ ਦਾ ਘਾਣ ਹੋਇਆ ਕਹਿੰਦੇ। ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਕਿਹਾ ਮਨੁੱਖ ਉਹੀ ਹੈ ਇਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ। ਹੈਂ, ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾਲ ਮਰਦੇ ਸੀ ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ? ਉਦੋਂ ਮਹਿਫਲਾਂ ਲਾਈ ਬੈਠੇ ਸੀ, ਹੁਣ ਮਨੁੱਖੀ ਅਧਿਕਾਰ ਇੰਨੇ ਰਲੇ ਹੋਏ ਨੇ ਜਨਾਬ। 10-15 ਜਾਣੇ ਸੀ, ਜ਼ਿਆਦਾ ਨਹੀਂ ਸੀ, 7-8 ਇੱਧਰੋਂ 7-8 ਉੱਧਰੋਂ, 10-15 ਜਾਣੇ ਨੇ 3.5 ਕਰੋੜ ਬੰਦਾ ਸੂਲੀ ਤੇ ਟੰਗ ਰੱਖਿਆ ਸੀ। ਹੁਣ 10-15 ਤੋਂ ਖਹਿੜਾ ਛੁੱਟਿਆ, 3.5 ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ, ਰੋਜ਼ ਕੋਈ। ਕੱਲ੍ਹ ਮੈਂ ਉੱਥੇ ਗਿਆ ਸੀ, ਬਲਦਾਂ ਦੀਆਂ ਦੌੜਾਂ ਸ਼ੁਰੂ ਕੀਤੀਆਂ, ਜਿਹੜੀਆਂ ਵਿਰਾਸਤੀ ਖੇਡਾਂ, ਉੱਥੇ ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਜੀ, ਇਕੱਲੇ 10-15 ਨੂੰ। ਇਹ ਪਿੰਡ 'ਚ ਵੀ ਹੁੰਦੇ 4-5 ਐ, ਹਰੇਕ ਪਿੰਡ 'ਚ ਹੁੰਦੇ ਆ, ਜੋ ਸਾਰੇ ਪਿੰਡ ਨੂੰ ਦੁਖੀ ਕਰੀ ਰੱਖਦੇ ਨੇ। ਪੰਜਾਬ 'ਚ 10-15 ਸੀ, ਉਹ ਥੋੜ੍ਹੇ ਵੱਡੇ ਲੈਵਲ ਦੇ ਸੀ, ਮਤਲਬ ਨੰਬਰਦਾਰੀ ਬਣਾ ਲਈ, ਅਸੀਂ ਹੀ ਬਣਾਂਗੇ ਬਸ। ਮੇਰਾ ਬਾਪੂ, ਮੈਂ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਆਹੀ ਚੱਲੀ ਗਿਆ।
ਆਹੀ ਚੱਲੀ ਗਿਆ ਬਸ। ਆਪਾਂ ਨੇ ਵੀ ਮੰਨ ਲਿਆ ਵੀ ਇਹੀ ਬਣਦੇ ਹੁੰਦੇ ਨੇ, ਵੀ ਇਹੀ ਬਣਦੇ ਹੁੰਦੇ ਨੇ ਯਾਰ। ਆਪਾਂ ਨਹੀਂ ਜਾ, ਓਏ ਨਾ, ਜੇ ਕੋਈ ਜਾਂਦਾ ਵੀ ਨਾ ਵੀ ਮੈਂ ਰਾਜਨੀਤੀ ਜਾ ਨਾ, ਓਏ ਨਾ ਨਾ, ਇਹੀ ਬਣਦੇ ਹੁੰਦੇ ਨੇ, ਇਹੀ ਬਣਦੇ। ਫਿਰ ਅਸੀਂ ਝੰਡਾ ਚੱਕਿਆ ਵੀ ਐਂ ਕਿਵੇਂ ਬਣਦੇ ਹੁੰਦੇ ਨੇ ਇਹ, ਕਾਗਜ਼ ਸਾਨੂੰ ਹੀ ਭਰਨੇ ਆਉਂਦੇ ਨੇ। ਪਹਿਲਾਂ ਕਹਿੰਦੇ ਜਿੱਤਦੇ ਨਹੀਂ, ਜੋ ਜਿੱਤ ਗਏ 6 ਮਹੀਨੇ ਨਹੀਂ ਚੱਲਣੀ ਇਹਨਾਂ ਤੋਂ, 6 ਮਹੀਨੇ ਲੰਘ ਗਏ, ਸਾਲ ਨਹੀਂ ਕੱਟਦੇ, ਸਾਲ ਵੀ ਲੰਘ ਗਿਆ, ਤਜਰਬਾ ਹੈ ਨਹੀਂ। ਮੈਂ ਕਿਹਾ ਦੁਖੀ ਤਜਰਬੇਕਾਰਾਂ ਤੋਂ ਹੈ ਲੋਕ। ਫਿਰ ਕਹਿੰਦੇ 2 ਸਾਲ ਨਹੀਂ ਚੱਕ, 2 ਵੀ ਲੰਘ ਗਏ। ਬਿਜਲੀ ਦਿੱਤੀ ਨਹੀਂ ਜਾਣੀ ਇਹਨਾਂ ਤੋਂ, ਬਿਜਲੀ ਪਹਿਲਾਂ ਹੀ ਦੇਤੀ। ਪਾਣੀ ਦਾ ਕਿਵੇਂ ਕਰਨਗੇ, ਪੈਸੇ ਕਿੱਥੋਂ ਲਓ, ਪਾਣੀ ਵੀ ਦੇਤਾ ਜੀ। ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ। ਕੋਲਾ ਨਹੀਂ ਪੂਰਾ ਹੋਣਾ, ਕੋਲੇ ਦੀ ਖਾਨ ਹੀ ਚਲਾ ਲਈ ਜਿਹੜੀ ਬੰਦ ਪਈ ਸੀ, 27-27 ਦਿਨ ਦਾ ਕੋਲਾ ਪਿਆ ਜੀ, 27-27 ਦਿਨ ਦਾ। ਜ਼ਿਆਦਾ ਚਿਰ ਨਹੀਂ ਚੱਲਦੇ ਹੁਣ ਇਹ। 3 ਸਾਲ ਹੋ ਗਏ ਜੀ, 3 ਤਾਂ ਹੋ ਗਏ, 3.5 ਤੱਕ ਨਿਬੜ ਜੂ ਕੰਮ, 3.5 ਹੋ ਗਏ। ਹੁਣ ਕਹਿੰਦੇ 27 ਚ ਨਹੀਂ ਆਉਂਦੇ, ਹੁਣ ਉੱਥੇ ਤੱਕ ਤਾਂ ਪਹੁੰਚ ਗਏ। ਹੁਣ 6 ਮਹੀਨੇ ਬਾਅਦ ਕਹਿਣਗੇ ਆ ਵੀ ਗਏ ਤਾਂ ਬੱਤੀ ਨਹੀਂ, ਬੱਤੀ ਤਾਂ ਜਮੀ ਕੱਟ ਦੋ ਬਸ। ਇਹ ਐਂ ਵਧੀ ਜਾਣਾ ਇਹਨਾਂ ਨੇ, 37, 42, 47 ਤੱਕ, 52 ਤੱਕ ਜਾਈ ਜਾਣਗੇ, ਕਿਉਂਕਿ ਇਹਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ, ਦੂਜਿਆਂ ਨੂੰ ਨਿੰਦੀ ਜਾਂਦੇ ਬਸ। ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆਹ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ, ਜਾਂ ਇੱਥੇ ਅਸੀਂ ਪੈਸੇ ਖਾ ਗਏ, ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ। ਨਾ, ਭਗਵੰਤ ਮਾਨ, ਭਗਵੰਤ ਮਾਨ, ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ, ਇਹ ਕਿੱਥੋਂ ਆ ਗਿਆ, ਇਹ ਕਿੱਥੋਂ ਆ ਗਿਆ, ਇੱਥੋਂ ਹੀ ਆਇਆ ਭਰਾ। ਮੈਂ ਕਹਿਤਾ ਸੀ ਵਿਧਾਨ ਸਭਾ 'ਚ, ਜੇ ਨਾ ਤੁਸੀਂ ਚੱਜ ਦੇ ਨਿਕਲ ਆਉਂਦੇ ਆ, ਸਾਨੂੰ ਆਉਣ ਦੀ ਲੋੜ ਨਹੀਂ। ਮੈਂ ਤਾਂ ਕਲਾਕਾਰ ਸੀਗਾ ਜੀ।